ਮੇਲੇ 'ਚ ਸਾਰੇ ਸਾਡੇ ਕਿਸਾਨ ਵੀਰਾਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ। ਪੂਰੇ ਪਾਰਟੀਸਪੈਂਟਸ ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਵੱਡੀਆਂ ਜਿਹੜੀਆਂ ਇੰਡਸਟਰੀਆਂ ਨੇ, ਉਹਨਾਂ ਨੇ ਪਾਰਟਿਸਿਪੇਟ ਕੀਤਾ ਹੈ। ਇਹ ਦਰਸਾਉਂਦਾ ਹੈ ਕਿ ਸਾਡੇ ਪੰਜਾਬ ਦਾ ਜਿਹੜਾ ਕਲਚਰ ਹੈ, ਸੰਜਾ- ਸਾਡੇ ਪੰਜਾਬ ਦੇ ਜਿਹੜੇ ਰੀਤੀ ਰਿਵਾਜ ਨੇ, ਉਹ ਦੁਬਾਰਾ ਦੁਬਾਰਾ ਮੁੜ ਕੇ ਰੰਗਲਾ ਪੰਜਾਬ ਬਣ ਰਿਹਾ ਜੋ ਇਹਦੇ ਵਿੱਚ ਵੱਡੇ ਭਾਰੀ ਭੂਮਿਕਾ ਨਿਭਾ ਰਹੇ ਨੇ। ਜਾਣਾ ਚਾਹੀਦਾ ਜੀ। ਦੇਖੋ, ਪੰਜਾਬ ਜਦੋਂ ਕਿਤੇ ਜ਼ਿੰਦਗੀ ਦੇ ਵਿੱਚ ਸਾਡੇ ਦੇਸ਼ ਭਾਰਤ ਦੇ ਕਿਸੇ ਵੀ ਸੂਬੇ ਤੇ ਸੰਕਟ ਪਿਆ ਹੈ ਜਾਂ ਦੇਸ਼ਾਂ ਵਿਦੇਸ਼ਾਂ 'ਚ ਵੀ ਕਿਤੇ ਸੰਕਟ ਪਿਆ ਹੈ, ਪੰਜਾਬੀ ਉੱਥੇ ਹਿੱਕ ਤਾਣ ਕੇ ਪਹੁੰਚੇ ਨੇ। ਦਿਨ ਰਾਤ ਲੰਗਰ ਲਾ ਕੇ ਸੇਵਾ ਕੀਤੀ ਆ ਪੰਜਾਬੀਆਂ ਨੇ। ਬੀਜ ਪਾ ਕੇ ਐਂਡ ਤੱਕ, ਜਦੋਂ ਤੱਕ ਉਹ ਬੀਜ ਵਿਕਦਾ ਹੈ ਤੇ ਲੋਕਾਂ ਦੇ ਢਿੱਡ 'ਚ ਜਾਂਦਾ, ਪੇਟ 'ਚ ਜਾਂਦਾ ਹੈ, ਉਹ ਹਜ਼ਾਰ ਬੰਦੇ ਨੂੰ ਰੁਜ਼ਗਾਰ ਦੇ ਜਾਂਦਾ ਹੈ, ਇੱਕ ਬੀਜ। ਸੋ ਪੰਜਾਬ ਹੈ ਜਿਹੜਾ ਐਗਰੋ ਬੇਸਡ ਸਾਡੀ ਸਟੇਟ ਹੋਣ ਨਾਤੇ, ਚਾਹੇ ਪੰਜਾਬ ਦੀਆਂ ਦੁਕਾਨਾਂ ਨੇ, ਚਾਹੇ ਪੰਜਾਬ ਦੇ ਕੋਈ ਸਨਅਤ ਨੇ, ਚਾਹੇ ਆੜ੍ਹਤ ਹੈ, ਚਾਹੇ ਸ਼ੈਲਿੰਗ ਦੀ ਇੰਡਸਟਰੀ ਹੈ, ਚਾਹੇ ਅ, ਆਟੇ ਦੀਆਂ ਮਿੱਲਾਂ ਨੇ, ਚਾਹੇ ਕੋਈ ਵੀ ਇੰਡਸਟਰੀ ਹੈ, ਉਹਦਾ ਸਾਰੇ ਦਾ ਬੇਸ ਹੈ ਜਿਹੜਾ ਐਗਰੀਕਲਚਰ ਹੈ।
ਮੇਰੇ ਨਾਲ ਪੰਚਾਇਤ ਮੰਤਰੀ ਪੰਜਾਬ ਨੇ ਜਿਹੜੇ ਕਿਸਾਨ ਮੇਲੇ ਦੇ ਵਿੱਚ ਪਹੁੰਚੇ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰੂੰਗਾ। ਸਰ, ਪ- ਕਿਸਾਨ ਮੇਲੇ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਮਾਹੌਲ ਦੇਖਿਆ?
ਮੀਡੀਆ ਦਾ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ ਬਠਿੰਡਾ ਵਿਖੇ ਔਰ ਇਹ ਕਿਸਾਨ ਮੇਲਾ ਜੋ ਲੱਗ ਰਿਹਾ ਉਰੇ, ਅੱਜ ਉਰੇ ਮੈਨੂੰ ਪਹੁੰਚਣ ਦਾ ਮੌਕਾ ਮਿਲਿਆ, ਮੈਨੂੰ ਬੜਾ ਚੰਗਾ ਲੱਗਿਆ। ਸਾਡੇ ਭਰਾ ਰਜਿੰਦਰ ਸਿੰਘ ਸੰਘਾ ਜੀ ਖੜੇ ਨੇ, ਇਹਨਾਂ ਨੇ ਇਨਵਾਈਟ ਕੀਤਾ ਸੀ। ਸਾਡੇ ਐਮਐਲਏ ਭੁੱਚੋ ਤੋਂ ਜਗਸੀਰ ਸਿੰਘ ਜੀ ਖੜੇ ਨੇ। ਸੋ ਜਦੋਂ ਇਹਨਾਂ ਨੇ ਕਿਹਾ ਵੀ ਉਰੇ ਆਉਣਾ ਜ਼ਰੂਰ ਹੈ, ਅਸੀਂ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ, ਜਿਵੇਂ ਤੁਸੀਂ ਜਾਣਦੇ ਹੋ ਬਾੜ੍ਹ ਬਹੁਤ ਆਈ ਹੋਈ ਹੈ ਪੰਜਾਬ 'ਚ, ਅਸੀਂ ਉਹ ਇਲਾਕਿਆਂ ਦੇ ਵਿੱਚ ਲੱਗੇ ਹੋਏ ਸੀ, ਸਾਰੀ ਸਾਡੀ ਟੀਮ ਲੱਗੀ ਹੋਈ ਸੀ। ਉੱਥੋਂ ਡੇਢ ਪੌਣੇ ਦੋ ਘੰਟੇ ਦਾ ਰਾਸਤਾ ਸੀਗਾ। ਸੋ ਇਹਨਾਂ ਨੇ ਕਿਹਾ ਆਇਓ ਜ਼ਰੂਰ, ਸੋ ਮੈਂ ਆ ਕੇ ਗਿਆ ਉਰੇ। ਹੁਣ ਇਹ ਮੇਲੇ ਦੇ ਵਿੱਚ, ਕਿਸਾਨ ਮੇਲੇ 'ਚ ਸਾਰੇ ਸਾਡੇ ਕਿਸਾਨ ਵੀਰਾਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ। ਉਰੇ ਪਾਰਟੀਸਪੈਂਟਸ ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਵੱਡੀਆਂ ਜਿਹੜੀਆਂ ਇੰਡਸਟਰੀਆਂ ਨੇ, ਉਹਨਾਂ ਨੇ ਪਾਰਟਿਸਿਪੇਟ ਕੀਤਾ ਹੈ। ਇਹ ਦਰਸਾਉਂਦਾ ਹੈ ਕਿ ਸਾਡੇ ਪੰਜਾਬ ਦਾ ਜਿਹੜਾ ਕਲਚਰ ਹੈ, ਸੰਜਾ- ਸਾਡੇ ਪੰਜਾਬ ਦੇ ਜਿਹੜੇ ਰੀਤੀ ਰਿਵਾਜ ਨੇ, ਉਹ ਦੁਬਾਰਾ ਦੁਬਾਰਾ ਮੁੜ ਕੇ ਰੰਗਲਾ ਪੰਜਾਬ ਬਣ ਰਿਹਾ ਜੋ ਇਹਦੇ ਵਿੱਚ ਵੱਡੇ ਭਾਰੀ ਭੂਮਿਕਾ ਨਿਭਾ ਰਹੇ ਨੇ। ਇੱਕ ਕਿਸਾਨ ਐਸਾ, ਸਾਡੀ ਜਿਹੜੀ ਇਹ ਸਟੇਟ ਹੈ ਨਾ, ਇਹ ਐਗਰੇਰੀਅਨ ਸਟੇਟ ਹੈ ਔਰ ਜੋ ਕਿਸਾਨ ਇੱਕ ਰੋਲ ਅਦਾ ਕਰ ਸਕਦਾ ਹੈ, ਕੋਈ ਵੀ ਨਹੀਂ ਕਰ ਸਕਦਾ। ਉਹਦਾ ਕਾਰਨ ਇੱਕ ਇੱਕ ਬੀਜ ਪਾ ਕੇ ਐਂਡ ਤੱਕ ਜਦੋਂ ਤੱਕ ਉਹ ਬੀਜ ਵਿਕਦਾ ਤੇ ਲੋਕਾਂ ਦੇ ਢਿੱਡ 'ਚ ਜਾਂਦਾ, ਪੇਟ 'ਚ ਜਾਂਦਾ, ਉਹ ਹਜ਼ਾਰ ਬੰਦੇ ਨੂੰ ਰੁਜ਼ਗਾਰ ਦੇ ਜਾਂਦਾ ਇੱਕ ਬੀਜ। ਸੋ ਪੰਜਾਬ ਹੈ ਜਿਹੜਾ ਐਗਰੋ ਬੇਸਡ ਸਾਡੀ ਸਟੇਟ ਹੋਣ ਨਾਤੇ, ਚਾਹੇ ਪੰਜਾਬ ਦੀਆਂ ਦੁਕਾਨਾਂ ਨੇ, ਚਾਹੇ ਪੰਜਾਬ ਦੇ ਕੋਈ ਸਨਅਤ ਨੇ, ਚਾਹੇ ਆੜ੍ਹਤ ਹੈ, ਚਾਹੇ ਸ਼ੈਲਿੰਗ ਦੀ ਇੰਡਸਟਰੀ ਹੈ, ਚਾਹੇ ਆਟੇ ਦੀਆਂ ਮਿੱਲਾਂ ਨੇ, ਚਾਹੇ ਕੋਈ ਵੀ ਇੰਡਸਟਰੀ ਹੈ, ਉਹਦਾ ਸਾਰੇ ਦਾ ਬੇਸ ਹੈ ਜਿਹੜਾ ਐਗਰੀਕਲਚਰ। ਸੋ ਐਸੇ ਮੇਲੇ ਲੱਗਣੇ ਚਾਹੀਦੇ ਨੇ।
ਸਰ, ਪੰਜਾਬ ਦਾ ਕਲਚਰ ਲੋਕ ਭੁੱਲਦੇ ਜਾ ਰਹੇ ਨੇ, ਉਹ ਕਲਚਰ ਮਹਿਕਮਾ ਵੀ ਤੁਹਾਡੇ ਕੋਲ ਹੈ, ਤਾਂ ਕਿਵੇਂ ਦੇਖਦੇ ਹੋ?
ਜਦੋਂ ਪੁਰਾਣੀ ਸਰਕਾਰ ਸੀ, ਜਦੋਂ ਆਪਣੀ ਸਰਕਾਰ ਨਹੀਂ ਬਣੀ ਸੀ ਕਾਂਗਰਸ ਦੀ, ਉਸ ਸਮੇਂ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦਾ ਮੇਲਿਆਂ ਦਾ ਬਜਟ ਕੁੱਲ ਪੰਜ ਕਰੋੜ ਸੀ। ਜਿੱਦਣ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਇਸ ਸਮੇਂ ਮੇਲਿਆਂ ਦਾ ਬਜਟ ਸੱਤਰ ਕਰੋੜ ਹੋ ਗਿਆ। ਸੋ ਇਹ ਭਗਵੰਤ ਸਿੰਘ ਮਾਨ ਹੀ ਕਰ ਸਕਦੇ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਮੇਲਿਆਂ ਦਾ, ਛਿੰਝਾਂ ਦਾ ਪੰਜਾਬ ਬਣਾਉਣ ਦੇ ਲਈ, ਉਹਦੇ ਕੰਪੀਟੀਸ਼ਨ ਹੋਣ, ਖੇਡਾਂ ਹੋਣ, ਰੰਗਲਾ ਵਤਨ ਪੰਜਾਬ ਵਰਗੀਆਂ ਖੇਡਾਂ ਹੋਣ, ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਯੁੱਧ ਨਸ਼ਿਆਂ ਵਿਰੁੱਧ ਚਲਾਈ ਹੋਵੇ, ਇਹ ਕਰ ਸਕਦੇ ਸੀ ਤਾਂ ਸਰਦਾਰ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਰ ਸਕਦੀ ਸੀ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ? ਹੜ੍ਹ ਆਏ ਹੋਏ ਨੇ, ਰਾਹਗੀਰੀ ਸਮੱਗਰੀ ਲੈ ਕੇ ਜਾ ਰਹੇ ਹੋ।
ਬਿਲਕੁਲ ਜਾਣਾ ਚਾਹੀਦਾ ਜੀ। ਦੇਖੋ, ਪੰਜਾਬ ਜਦੋਂ ਕਿਤੇ ਜ਼ਿੰਦਗੀ ਦੇ ਵਿੱਚ ਸਾਡੇ ਦੇਸ਼ ਭਾਰਤ ਤੇ ਕਿਸੇ ਵੀ ਸੂਬੇ ਤੇ ਸੰਕਟ ਪਿਆ ਜਾਂ ਦੇਸ਼ਾਂ ਵਿਦੇਸ਼ਾਂ 'ਚ ਵੀ ਕਿਤੇ ਸੰਕਟ ਪਿਆ, ਪੰਜਾਬੀ ਉੱਥੇ ਹਿੱਕ ਤਾਣ ਕੇ ਪਹੁੰਚੇ ਨੇ। ਦਿਨ ਰਾਤ ਲੰਗਰ ਲਾ ਕੇ ਸੇਵਾ ਕੀਤੀ ਆ ਪੰਜਾਬੀਆਂ ਨੇ। ਅੱਜ ਪੰਜਾਬ ਤੇ ਖੁਦ ਤੇ ਸੰਕਟ ਹੈ। ਅੱਜ ਪੰਜਾਬ ਦੀ ਬਾਰਡਰ ਏਰੀਆ ਦੀ ਬੈਲਟ ਹੈ ਜਿਹੜੀ, ਉਹ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੈ। ਅੱਜ ਨਾਲ ਦੇ ਲੱਗਦੇ ਸੂਬੇ, ਚਾਹੇ ਹਰਿਆਣਾ ਹੋਵੇ, ਰਾਜਸਥਾਨ ਹੋਵੇ, ਇਹ ਪਾਣੀ ਲੈਣ ਤੋਂ ਵੀ ਮੁੱਕਰ ਗਏ। ਉਲਟਾ ਅੱਜ ਇੱਕ ਖਬਰ ਚੱਲ ਰਹੀ ਸੀ ਕਿ ਕਹਿੰਦੇ ਆ ਜੀ ਹਰਿਆਣਾ ਕਹਿੰਦੇ ਬੀਬੀਐਮਬੀ ਤੋਂ ਸਾਡਾ ਹਿੱਸਾ ਵੀ ਘਟਾ ਦਿਓ, ਸ਼ੇਅਰ ਵੀ ਘਟਾ ਦਿਓ ਪਾਣੀ ਦਾ। ਜਦੋਂ ਦਾ ਤੁਹਾਨੂੰ ਜ਼ਰੂਰਤ ਸੀ, ਉਦੋਂ ਤਾਂ ਪੰਜਾਬ ਨੇ ਖੂਨ ਪਸੀਨਾ ਇੱਕ ਕਰਕੇ, ਤੁਹਾਨੂੰ ਖੇਤੀ ਕਰਕੇ ਪੂਰੇ ਭਾਰਤ ਦੇ ਅੰਨ ਭੰਡਾਰ ਭਰੇ। ਅੱਜ ਜਦੋਂ ਪੰਜਾਬ ਤੇ ਸੰਕਟ ਪੈ ਗਿਆ, ਅੱਜ ਨਾ ਤਾਂ ਕੇਂਦਰ ਸਾਡੇ ਨਾਲ ਖੜ ਰਿਹਾ, ਨਾ ਸਾਡੇ ਗੁਆਂਢੀ ਸੂਬੇ ਸਾਰੇ ਨਾਲ ਖੜ ਰਹੇ ਨੇ। ਸੋ ਮੇਰੀ ਇਹੀ ਕਹਿਣਾ ਹੈ ਕਿ ਪੰਜਾਬੀਆਂ ਨੂੰ ਚਾਹੀਦਾ ਇਕੱਠੇ ਹੋ ਕੇ ਜੋ ਜੋ ਜਿੱਥੋਂ ਸਰਦਾ ਆਪਣੀ ਰਸਦ ਇਕੱਠੀ ਕਰੋ, ਉੱਥੇ ਪਹੁੰਚੋ, ਆ ਕੇ ਸੇਵਾ ਕਰੋ, ਡਾਇਰੈਕਟ ਆਪਣੇ ਹੱਥੀਂ ਉੱਥੇ ਵੰਡੋ। ਸਰਕਾਰ ਲੱਗੀ ਹੋਈ ਹੈ ਦਿਨ ਰਾਤ, ਸਰਕਾਰ ਦੇ ਅਫਸਰ ਲੱਗੇ ਹੋਏ ਨੇ ਦਿਨ ਰਾਤ, ਇਹ ਸਿਰ ਜੋੜ ਕੇ ਆਪਾਂ ਨੂੰ ਇਹ ਕਰਨਾ ਪਊਗਾ।
ਧੰਨਵਾਦ।
ਧੰਨਵਾਦ।
ਤਾਂ ਲਗਾਤਾਰ ਜਿਹੜੇ ਪੰਚਾਇਤ ਮੰਤਰੀ ਨੇ ਉਹ ਬਠਿੰਡਾ ਦੇ ਕਿਸਾਨ ਮੇਲੇ ਵਿੱਚ ਪਹੁੰਚੇ ਸੀ, ਤਾਂ ਉਹਨਾਂ ਨੇ ਕਿਸਾਨ ਮੇਲੇ ਵਾਸਤੇ ਜਿੱਥੇ ਲਫ਼ਾਜ਼ ਨੇ ਜਿਹੜੇ ਅਲਫਾਜ਼ ਨੇ ਉਹ ਕਹੇ, ਤੇ ਦੂਜੇ ਪਾਸੇ ਹੜ੍ਹਾਂ ਨੂੰ ਲੈ ਕੇ ਵੀ ਉਹਨਾਂ ਵੱਲੋਂ ਕੁਛ ਨਾ ਕੁਛ ਅਹਿਮ ਗੱਲਾਂ ਨੇ ਜਿਹੜੀਆਂ ਕਹੀਆਂ ਗਈਆਂ। ਇਸ ਦੇ ਨਾਲ ਹੀ ਹਰਿਆਣਾ ਸਰਕਾਰ ਦੇ ਉੱਤੇ ਵੀ ਤੰਜ ਕੱਸਿਆ। ਤਾਂ ਆਓ ਦੇਖਦੇ ਹਾਂ ਕੀ ਕਹਿੰਦੇ ਨੇ ਮੰਤਰੀ ਸਾਹਿਬ। ਮੰਤਰੀ ਸਾਹਿਬ ਤੋਂ ਸੁਣਦੇ ਹਾਂ ਬਿਆਨ ਫਿਰ।